ਸਤਨਾਮ ਜੀ, ਮੇਰੇ ਕਾਗਜ਼ ਨਾ ਭਰਾ, ਮੈਂ ਨਹੀਂ ਕਰਦਾ। ਨਾ ਮੈਂ ਇਲੈਕਸ਼ਨ ਲੜਾ, ਨਾ ਮੈਂ ਵੋਟ ਮੰਗਾ, ਨਾ ਮੈਨੂੰ ਲੋੜ।
ਕਹਿਣਗੇ
ਉਹ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਸਵੇਰੇ ਕਿੱਥੇ ਕੌਣ ਚੱਕ ਕੇ ਲੈ ਕੇ ਗਿਆ?
ਕੌਣ? ਚਲ ਕੋਈ ਲੈ ਗਿਆ ਜੀ, ਨਾ ਲੈ ਗਿਆ, ਮੈਨੂੰ ਮੈਂ ਸਿੱਧੀ ਸੀ ਬਾਤ ਹੈ ਜੀ।
ਯਾਰ, ਸਾਡੇ ਨਾਲ ਵੇਂਦਾ ਨਹੀਂ ਵੇਂਦਾ।
ਨਾ ਦੇ- ਮੈਂ ਤਾਂ ਆਪਣਾ ਆਪ ਹੀ ਲੈਣ ਲੱਗ ਰਿਹਾ, ਮੈਨੂੰ ਕਿਸੇ ਦਾ ਦਬਕਾ ਨਹੀਂ, ਕਿਸੇ ਦਾ।
ਨਹੀਂ, ਤੈਨੂੰ ਸਵੇਰੇ ਕਿੱਥੇ ਕੌਣ ਚੱਕ ਕੇ ਲੈ ਕੇ ਗਿਆ?
ਕੌਣ? ਚਲ ਕੋਈ ਲੈ ਗਿਆ ਜੀ, ਨਾ ਲੈ ਗਿਆ, ਮੈਨੂੰ ਮੈਂ ਸਿੱਧੀ ਸੀ ਬਾਤ ਹੈ ਜੀ।
ਯਾਰ, ਸਾਡੇ ਨਾਲ ਵੇਂਦਾ ਨਹੀਂ ਵੇਂਦਾ।
ਨਾ ਦੇਖ ਲਿਆ ਜੀ ਮੈਨੂੰ ਸਤਨਾਮ ਜੀ, ਨਾ ਮੈਨੂੰ ਇਸ ਰਾਹ ਨਾ ਪਾ।
ਉਹ ਰੱਬ ਆਂਦਾ ਨਹੀਂ ਮਰਦੇ, ਤੇਰੇ ਨਾਲ ਮਰਾਂਗੇ, ਮਰ ਨਾ ਤੇਰਾ ਖਰਚਾ ਲੱਗਣ ਦੇ ਕੁਝ।
ਨਾ ਨਾ, ਮੈਂ ਨਹੀਂ ਮਰਦਾ।
ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਇਹ?
ਮੈਨੂੰ ਨਾ ਮੈਨੂੰ ਨਾ।
ਉਹ ਤੈਨੂੰ ਕਿੰਨੇ ਵਜੇ ਲੈ ਕੇ ਗਏ ਸੀ ਪ੍ਰਧਾਨ?
ਤੂੰ ਮੈਨੂੰ ਇਸ ਰਾਹ ਹੀ ਨਾ ਪਾ, ਮੈਨੂੰ ਨਹੀਂ ਲੈ ਗਿਆ ਜੀ ਕੋਈ ਵੀ, ਮੈਂ ਤਾਂ ਆਪਣਾ ਸਿੱਧੇ ਆ ਰਿਹਾ। ਮੈਂ ਤਾਂ ਸਿੱਧੇ ਘਰਾਂ ਤੋਂ ਆਇਆ ਹਾਂ, ਮੈਂ ਤਾਂ ਤੇਰੇ ਲਈ ਜਾਂਦਾ ਮੂਰੇ ਆ ਗਿਆ, ਮੈਂ ਸਿੱਧਾ ਸਿੱਧੀ ਸੀ ਬਾਤ।
ਕਰੋ ਨਾ ਚੌਂਕੀ।
ਅਸੀਂ ਆਪੇ
ਨਾ ਜੀ, ਨਾ ਨਾ ਨਾ, ਮੈਂ ਨਾ ਜੀ, ਮੈਂ ਚਾਹਤੀ, ਮੈਂ ਸਾਰਿਆਂ ਤੋਂ ਮਾਫੀ ਮੰਗਦਾ ਜੀ, ਮੈਨੂੰ ਮੈਂ ਨਹੀਂ, ਮੈਂ ਲੜਦਾ ਨਹੀਂ।
ਯਾਰ, ਇੰਨੇ ਬੰਦੇ ਝਾਤੀ ਮਾਰ ਕੇ।
ਕੀ ਗੱਲਬਾਤ ਕੀ ਹੋਈ ਹੈ? ਕਿੰਨੇ
ਕੋਈ ਨਹੀਂ ਜੀ, ਕੋਈ ਗੱਲਬਾਤ ਨਹੀਂ, ਮੇਰਾ ਮਨ ਨਹੀਂ ਮੰਨ ਰਿਹਾ, ਮੈਨੂੰ ਟੈਨਸ਼ਨ ਹੈ।
ਨਹੀਂ, ਤੁਹਾਨੂੰ ਥਾਣੇ ਦੇ ਅੰਦਰ ਲੈ ਕੇ ਗਏ ਸੀਗੇ, ਤੁਹਾਡੀ ਗ੍ਰਿਫਤਾਰੀ ਕੀਤੀ ਗਈ।
ਨਾ ਨਾ, ਮੈਨੂੰ ਕੋਈ ਨਹੀਂ ਲਗਾਇਆ ਜੀ, ਨਾ ਮੈਨੂੰ ਤਾਂ ਹੋ- ਹੋਰੇ ਕੰਮ ਦਾ, ਉਹ ਤਾਂ ਹੋਰੇ ਕੰਮ ਦਾ ਕੋਈ, ਮੈਨੂੰ ਕੋਈ ਨਹੀਂ ਲਗਿਆ, ਸਿੱਧੀ ਸੀ ਬਾਤ।
ਹੈਲੋ।
ਇਹ ਕਹਿ ਰਹੇ ਨੇ ਸਵੇਰੇ ਚੱਕ ਕੇ ਲੈ ਗਏ ਤਿੰਨ ਵਜੇ।
ਨਾ ਜੀ, ਨਹੀਂ ਲੈ ਗਿਆ ਮੈਨੂੰ ਕੋਈ ਚੱਕ ਕੇ।
ਆ ਗਿਆ ਇੱਥੇ, ਆ ਗਿਆ ਇੱਥੇ।
ਉਹ ਨਹੀਂ ਲੈ ਗਿਆ ਜੀ ਕੋਈ, ਚੱਕ ਕੇ ਨਹੀਂ ਲੈ ਗਿਆ, ਕੁਝ ਨਹੀਂ ਲੈ ਗਿਆ।
ਹੁਣ ਹੁਣ
ਰੋਟੀ ਖਵਾ ਕੇ ਆਏ ਨੇ ਆਪਣੇ ਬੰਦੇ।
ਨਾ ਨਾ।
ਹੁਣ ਹੁਣ ਤੁਸੀਂ
ਥਾਣੇ ਰੋਟੀ
ਕੌਣ?
ਗੋਗੀ ਉੱਥੇ ਸੀ।
ਥਾਣੇ ਤੇ ਰੋਟੀ ਖਵਾ
ਕਿਹਨੂੰ ਕੌਣ ਖਿਲਾ ਕੇ ਆਇਆ ਮੈਨੂੰ ਗੁਲਗੁਲੇ? ਉਹ ਕਿਉਂ ਮਾਰੇ ਆ ਸਤਨਾਮ ਜੀ? ਕੋਈ ਗੱਲਾਂ ਬਤਾਂ ਤਾਂ ਇਹਨਾਂ ਦੇ। ਨਾ, ਮੈਂ- ਮੈਂ- ਨਾ ਵੀ ਮੈਂ ਉਹ ਮੈਂ ਮੈਂ ਤਾਂ ਇਸ ਰਾਹ ਹੀ ਨਹੀਂ ਪੈਂਦਾ ਕਬੀਰ ਜੀ, ਮੈਂ ਤੇਰੇ ਹੱਥ ਜੋੜ।
ਉਹ ਸਾਡੇ ਗੱਲ ਸੁਣ ਲੈ।
ਤੁਹਾਨੂੰ ਕੋਈ ਥ੍ਰੈਟ ਆਇਆ ਹੈ?
ਮੈਨੂੰ ਨਾ, ਮੈਨੂੰ ਟੈਨਸ਼ਨ ਹੈ, ਮੈਂ ਮੈਂ- ਮੈਨੂੰ ਲੋੜ- ਨਹੀਂ, ਮੈਨੂੰ ਕੁਛ ਨਹੀਂ ਜੀ ਕਰਿਆ ਕਿਸੇ ਨੂੰ ਵੀ, ਮੈਂ ਤਾਂ ਆਪਣਾ ਆਪ ਆਪਣੇ ਕਾਗਜ਼ ਵਾਪਸ
ਨਹੀਂ ਨਹੀਂ, ਤੁਹਾਨੂੰ ਕੋਈ ਥ੍ਰੈਟ ਕੀਤਾ ਗਿਆ ਜਦੋਂ ਚੱਕ ਕੇ ਲੈ ਕੇ?
ਹੁਣ ਲੜਦੇ ਨਹੀਂ ਚੋਣ ਲੜਦੇ ਨਹੀਂ?
ਲੜਦੇ
ਨਹੀਂ ਲੜਦਾ, ਮੇਰੇ ਨਾਲ ਕੋਈ ਵੀ ਨਹੀਂ ਲੜਦਾ, ਮੈਂ ਕਿਉਂ ਲੜਾਂ ਮੈਂ ਮੇਰੇ ਨਾਲ ਕਿਸੇ ਨੂੰ?
ਉਹ ਤੈਨੂੰ ਉੱਥੇ ਘਰ ਬਾਗ ਵੋਟਾਂ ਚ।
ਉਹ ਨਹੀਂ ਜੀ, ਮੈਂ ਨਹੀਂ ਮੈਂ ਜਿੱਤਦਾ ਨਾ ਮੈਨੂੰ ਲੋੜ, ਮੈਨੂੰ ਟੈਨਸ਼ਨ, ਮੈਂ ਲੜਨਾ ਹੀ ਨਹੀਂ ਹੈਗਾ ਦੇਗਾ।
ਉਹ ਨਹੀਂ, ਤੈਨੂੰ ਮਾਰਦਾ ਗੋਲੀ ਵੱਜਣਗੇ।
ਮੈਨੂੰ ਕਿਸੇ ਨੂੰ ਨਾ ਚੱਕਿਆ, ਨਾ ਮੈਂ ਚੁਕਾਇਆ, ਨਾ ਮੈਨੂੰ ਨਾ ਚੱਕ ਲਿਆ ਹੋਣਾ ਕੋਈ ਹੋਰ ਚੱਕਣਾ, ਮੈਂ ਨਹੀਂ ਚੱਕਿਆ।
ਚੱਕਿਆ ਤਾਂ ਗਿਆ, ਤੁਹਾਨੂੰ ਪਤਾ ਸਾਰੀ ਗੱਲ।
ਹਾਂ ਕਬੀਰ ਜੀ।
ਉਹ ਮੇਰੇ
ਨਹੀਂ, ਨਾ ਨਾ, ਫਿਰ ਮੇਰੇ ਮੇਰੇ ਕਾਗਜ਼ ਮੈਨੂੰ ਅਰਜ਼ੀ ਲਿਖਿਆ ਕੇ ਲਿਆ, ਮੈਨੂੰ ਦੇਣ ਦੇ ਮੇਰੇ।
ਚਾਹ ਤਾਂ ਪੀ ਲਓ, ਆ ਬੈਠੋ। ਚੱਲ ਆ ਜਾ, ਉੱਥੇ ਲਿਖਾ ਲਓ। ਓਏ ਆ ਜਾ ਤੂੰ, ਫੇਰ ਆਪਾਂ ਦੁਨੀਆ ਤੇ ਨਹੀਂ ਰਹਿਣਾ।
ਹਾਂ, ਹੋਰ ਹੋਰ ਬਾਤ ਹੈ, ਕਿਸੇ ਨੂੰ ਮੈਨੂੰ ਚੱਕਿਆ ਨਹੀਂ, ਕਿਸੇ ਨੂੰ ਕੁਛ।
ਕਰਾਉਨੇ ਆ ਘਰੋਂ, ਇੱਕ ਮਿੰਟ ਤੂੰ ਠੰਡਾ ਹੋ।
ਆ ਜਾ, ਮੈਂ ਠੰਡਾ ਹੋ ਰਿਹਾ ਹੂੰ ਮੈਂ।
ਮੰਨੀ ਦੀ ਕਹਿੰਦੀ ਨਹੀਂ ਮੰਨੀ, ਸੌ ਬੰਦਾ ਤੇਰੇ ਮਗਰ।
ਮੈਂ ਮੈਂ ਇਸ ਰਾਤ ਮੈਨੂੰ ਪਾਣੀ
ਸੌ ਬੰਦਾ ਨਹੀਂ, ਤੈਨੂੰ ਗੋਲੀ ਚੱਲ ਚੱਲੀ।
ਉਹ ਨਹੀਂ, ਮੈਂ ਇਸ ਰਾਹ ਹੀ ਨਹੀਂ ਪੈਂਦਾ, ਮੈਨੂੰ ਬਾਪ ਮੈਨੂੰ ਇਸ ਰਾਹ ਨਾ ਪਾ।
ਉਹ ਤਾਂ ਪਰਸੋਂ ਆ ਦਿੰਦਾ।
ਨਾ ਨਾ, ਮੈਨੂੰ ਨਾਲ ਮੈਂ- ਮੈਨੂੰ ਇਹ-
ਦੁਸ਼ਮਣ ਤੋਂ ਹੁਣ ਬਣਾਉਣ ਡਿਆ ਤੂੰ।
ਮੈਂ
ਦੁਸ਼ਮਣ ਤੋਂ ਹੁਣ ਬਣਾਉਣ ਡਿਆ।
ਉਹ ਮੈਂ ਨਹੀਂ ਲੜਦਾ,
ਅੱਜ ਵੀ ਮਰਨਾ, ਕੱਲ ਨੂੰ ਵੀ ਮਰਨਾ ਹੈ।
ਆ ਵੀ ਲੜੀ ਜਾਣਾ ਕੀ?
ਨਹੀਂ ਲੜਦਾ ਨਾ ਨਾ।
ਯਾਰ, ਤੂੰ ਪੰਜਾਬੀ ਹੋ ਕੇ ਤੇ ਤੇ ਨਾ ਮਾਓ ਤੂੰ ਆਉਂਦੀ ਨਾ ਫਿਰ।
ਕਮਾਲ ਹੋ ਗਈ ਯਾਰ।
ਮੈਂ ਇਸ ਰਾਹ ਹੀ ਨਹੀਂ ਪੈਂਦਾ।
ਮੈਂ ਘਰ ਗਿਆ ਤੇਰੇ, ਟੈਲੀਫੋਨ ਕਿਤੇ ਤੂੰ ਆ ਗਿਆ।
ਨਾ ਨਾ, ਟੈਲੀਫੋਨ ਕਰਿਆ ਮੈਂ, ਮੈਨੂੰ ਕੀ ਪਤਾ ਵੀ ਐ ਬਣੇਗੀ।
ਫਿਰ ਹੁਣ ਕਿਉਂ?
ਉਹ ਨਹੀਂ, ਫਿਰ ਮੈਂ ਨਹੀਂ ਜੀ ਇਸ ਰਾਹ ਹੀ ਮੈਂ ਨਹੀਂ ਪਾਉਂਦਾ।
ਬਣੀ ਕੀ ਉਹ ਤਾਂ ਦੱਸ ਦੇ।
ਉਹ ਨਹੀਂ, ਕੁਛ ਨਹੀਂ, ਮੈਨੂੰ ਮੇਰੇ ਕਾਗਜ਼ ਵਾਪਸ ਕਰਾ ਦੇ ਕਬੀਰ ਜੀ।
ਉਹ ਮੈਂ ਤਾਂ ਕਹਿ ਕੇ ਕਰਾ।
ਆ ਜਾ, ਆ ਜਾ, ਕਰਾ ਦੇ। ਮੈਂ ਤੇਰਾ ਅਹਿਸਾਨ ਮੰਨੂਗਾ ਮੈਂ ਸਾਰੀ ਜ਼ਿੰਦਗੀ, ਹੋਰ ਦੱਸ ਭਾਈ ਇਹ ਤੂੰ ਮੇਰਾ ਆ ਜਾ, ਪ੍ਰਧਾਨ ਹੈ ਤੂੰ, ਆ।
ਚਲ ਆ ਆ ਜਾ।
ਆ ਜਾ, ਇਸਮੇਂ ਰੌਲਾ ਕੀ ਹੈ?
ਨਹੀਂ, ਕਾਗਜ਼ ਕਿਹਨੇ ਭਰੇ ਸੀ ਤੁਹਾਡੇ?
ਆ ਦੱਸ ਦੇ ਨਾ।
ਜਦੋਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕੌਣ ਲੈ ਕੇ ਗਿਆ ਸੀ?
ਦੱਸੋ। ਉਹ ਤਾਂ ਦੱਸ ਦੇ ਯਾਰ। ਉਹ ਮੈਨੂੰ ਹੁਣ ਭਰਾਵਾ ਤੂੰ
ਮੇਰੀ ਬਾਤ ਸੁਣ, ਤੈਨੂੰ ਮੈਂ ਕੀ ਕਹਿ ਮੈਂ ਹੱਥ ਜੋੜੇ, ਮੈਂ ਸਤਨਾਮ ਜੀ ਮੇਰੇ ਕਾਗਜ਼ ਨਾ ਭਰਾ, ਮੈਂ ਨਹੀਂ ਕਰਦਾ। ਨਾ ਮੈਂ ਇਲੈਕਸ਼ਨ ਲੜਾ, ਨਾ ਮੈਂ ਵੋਟ ਮੰਗਾ, ਨਾ ਮੈਨੂੰ ਲੋੜ। ਉਹ
ਕਹਿਣਗੇ ਸਤਨਾਮ
ਅਸਾਂ ਅਸਾਂ ਕੀ ਕੀ ਆਖਿਆ ਤੈਨੂੰ?
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਇਹ ਘਰ ਸੀ, ਮੈਂ ਟੈਲੀ- ਟੈਲੀਫੋਨ ਕੀਤਾ, ਇਹ ਆ ਗਿਆ
ਨਾ ਨਾ, ਮੈਂ ਮੇਰੀ ਬਾਤ ਸੁਣ, ਨਾ ਜੀ।
ਇੱਕ ਮਿੰਟ, ਇੱਕ ਮਿੰਟ, ਉਹ ਯਾਰ ਇੱਕ ਮਿੰਟ, ਕੋਈ ਗੱਲ ਨਹੀਂ, ਤੂੰ ਥੋੜਾ ਜਿਹਾ ਨਾ ਮੇਰੇ ਤੂੰ
ਕਾਗ ਸਾਰੇ।
ਮੈਂ
ਟੈਨਸ਼ਨ ਚ ਹੈ।
ਗੱਡੀ ਬਹੁਤ ਨਾ ਉਹ ਗੱਡੀ ਬਹਿ ਜਾ ਤੂੰ।
ਮੈਂ ਤੈਨੂੰ ਉਹ ਜੀ ਸਰਾਹ ਨਾ ਮੈਨੂੰ ਭਾ ਮੇਰੀ।
ਉਹ ਨਹੀਂ, ਉਹ ਤੈਨੂੰ ਫਾਹ ਦੇ ਦੇ, ਮਰ ਚਲਾ ਤੂੰ ਭੈਣ ਚੋਦ ਗੋਲੀ ਚੱਲਣ ਲੱਗੀ।
ਉਹ ਨਾ ਮੈਂ ਨਾ ਮੈਂ ਨਹੀਂ ਸਰਾਹ।